ਇੱਕ ਤੇ ਕਈ ਵਾਰੀ ਦੋਸਤ ਪੁੱਛਦੇ ਰਹਿੰਦੇ ਕਿ ਮਜੀਠੀਆ ਸਾਹਿਬ ਵਾਲੇ ਕੇਸ 'ਚ ਕੀ ਹੋਇਆ, ਮਜੀਠੀਆ ਸਾਹਿਬ ਵਾਲਾ ਕੇਸ ਕਿੱਥੇ ਜੇ ਪਹੁੰਚਿਆ। ਤੇ ਜਿੰਨੀ ਕੁ ਗੱਲਬਾਤ ਹੁੰਦੀ ਹੈ ਆਪਾਂ ਸਾਂਝੀ ਕਰਦੇ ਰਹੇ ਹਾਂ। ਪਰ ਅੱਜ ਇੱਕ ਹੋਰ ਬੰਦੇ ਦਾ ਜ਼ਿਕਰ ਆ ਰਿਹਾ ਕਿ Harpreet Singh Gulati ਨੇ ਤੇ ਵਿਜੀਲੈਂਸ ਨੇ ਕਹਿੰਦੇ ਵੀ ਮੋਹਾਲੀ ਤੋਂ ਉਹਨਾਂ ਨੂੰ ਚੱਕ ਲਿਆ। ਕੋਈ ਲੈਣ ਦੇਣ ਆ, ਕੋਈ ਕੰਪਨੀ ਦੇ ਥਰੂ ਪੈਸਾ ਲੈਣ ਦੇਣ ਇੱਧਰ ਉੱਧਰ ਕੀਤਾ ਗਿਆ, ਉਹ ਮਾਮਲਾ ਦੱਸ ਰਹੇ ਨੇ। ਪਰ ਇਹ ਗੁਲਾਟੀ ਸਾਹਿਬ ਕੌਣ ਨੇ ਤੇ ਕੀ ਲੈਣ ਦੇਣ ਹੈ ਇਹਨਾਂ ਦਾ?
ਗੁਲਾਟੀ ਸਾਹਿਬ ਨਾਲ ਵੀ ਕਰਦੇ ਹਾਂ ਗੱਲ। ਗੁਲਾਟੀ ਦੀ ਗਾਟੀ ਸੀਗੀ ਮਜੀਠੀਏ ਨਾਲ।
ਜੀ।
ਅੱਛਾ, ਇੱਕ ਇੰਟਰਸਟਿੰਗ ਚੀਜ਼ ਆ ਕਿ ਗਜਪਤ ਗਰੇਵਾਲ,
ਹੂੰ
ਮਜੀਠੀਏ ਦਾ ਬ੍ਰਦਰ ਇਨ ਲਾਅ, ਉਹਦਾ ਵੀ ਨਾਮ ਆਇਆ,
ਹੂੰ
ਪੁੱਛਗਿੱਛ 'ਚ ਸ਼ਾਮਲ ਨਹੀਂ ਹੋਇਆ। ਸ਼ਾਇਦ ਉਹਦੇ ਵਾਰੰਟ ਹਾਸਲ ਕਰਨ ਵਾਸਤੇ ਵੀ ਵਿਜੀਲੈਂਸ ਕੋਰਟ ਜਾ ਰਹੀ ਆ। ਇਹ ਵੀ ਇੱਕ ਵੱਡੀ ਖਬਰ ਆ ਰਹੀ ਆ ਕਿ ਬਾਈ ਆਉਣ ਵਾਲੇ ਸਮੇਂ ਦੇ ਵਿੱਚ ਗਜਪਤ ਸਿੰਘ ਗਰੇਵਾਲ ਹੈ ਜਿਹੜਾ ਮਜੀਠੀਏ ਦਾ ਸਾਲਾ, ਉਹਦੇ ਤੇ ਵੀ ਸਕੰਜਾ ਕੱਸਣ ਜਾ ਰਹੇ ਆ।
ਜੀ। ਹੂੰ ਹੂੰ ਜੀ।
ਅੱਛਾ, ਇਹਨੂੰ ਇਹਨਾਂ ਨੇ ਫੜ ਕੇ ਜਦੋਂ ਹੁਣ ਪੇਸ਼ ਕੀਤਾ ਅਦਾਲਤ ਦੇ ਵਿੱਚ, ਅਦਾਲਤ 'ਚ ਡਿਫੈਂਸ ਦੇ ਵਕੀਲ ਨੇ, ਯਾਨੀ ਗੁਲਾਟੀ ਦੇ ਵਕੀਲ ਨੇ ਕਿਹਾ ਕਿ ਵੇਖੋ ਜੀ, ਇਹ ਜਿਹੜਾ ਸਾਡਾ ਕਲਾਇੰਟ ਆ, ਇਹਨੂੰ ਪਹਿਲਾਂ ਵਿਜੀਲੈਂਸ ਸਰਕਾਰੀ ਗਵਾਹ ਬਣਾ ਰਹੀ ਸੀ ਇਸ ਕੇਸ ਦੇ ਵਿੱਚ,
ਹੂੰ ਹੂੰ ਜੀ।
ਤੇ ਮੁੜ ਕੇ ਜਦੋਂ ਗੱਲਾਂ ਇਹਨਾਂ ਦੀਆਂ ਕੁਝ ਨਹੀਂ ਮੰਨੀਆਂ, ਇਹਨਾਂ ਨੇ ਚੱਕ ਕੇ ਗ੍ਰਿਫਤਾਰੀ ਪਾ ਦਿੱਤੀ।
ਹੂੰ
ਜਿਹੜੀ ਵਿਜੀਲੈਂਸ ਆ ਉਹ ਦੋਸ਼ ਗੁਲਾਟੀ ਤੇ ਲਾਉਂਦੀ ਆ ਕਿ ਦੋ ਜਣੇ ਸਨ, ਇਹਨਾਂ ਦਾ ਬਿਜ਼ਨਸ ਮੁੱਖ ਤੌਰ ਤੇ ਸੀ ਕਾਰ ਅਸੈਸਰੀ ਦਾ 2007-8 ਦੇ ਆਸ-ਪਾਸ ਕਹਿ ਲਓ, 7 ਚ ਸਰਕਾਰ ਆ ਗਈ ਅਕਾਲੀਆਂ ਦੀ।
ਹੂੰ ਜੀ।
ਕਹਿੰਦੇ ਕਿ ਉਸ ਤੋਂ ਬਾਅਦ ਯਕਦਮ ਇਹਨਾਂ ਨੇ ਬਿਜ਼ਨਸ ਬਦਲਿਆ ਆਪਦਾ, ਇਹ ਲਿਕਰ ਚ ਆ ਗਏ।
ਹੂੰ ਜੀ।
ਲਿਕਰ। ਅੱਛਾ ਦੇਖੋ, ਗੱਲ ਤੇ ਇਹ ਹੈਗੀ ਆ, ਮੈਨੂੰ ਨਹੀਂ ਪਤਾ ਹੁਣ ਸੱਚ ਕੀ ਹੈ ਝੂਠ ਕੀ ਆ, ਪਰ ਲਿਕਰ ਦੇ ਮਾਮਲੇ ਦੇ ਵਿੱਚ ਇਹ ਸੀ ਕਿ ਹੁਣ ਤੱਕ ਪਾਲਿਸੀਆਂ ਪੁਲਿਸੀਆਂ ਕੁਝ ਚੇਂਜ ਹੋਈਆਂ ਨੇ। ਉਸ ਟਾਈਮ ਇਹ ਬੜੀਆਂ ਚਰਚਾਵਾਂ ਚੱਲਦੀਆਂ ਸਨ 11-12 ਦੇ ਨੇੜ ਤੇੜ ਨਾ, ਕਿ ਸ਼ਰਾਬ ਦੇ ਕਾਰੋਬਾਰ ਤੇ ਮੋਟਾ ਜਿਹੜਾ ਥੋਕ ਦਾ ਕਾਰੋਬਾਰ ਆ, ਕਿ ਉਹਦੇ ਤੇ ਬਈ ਕੁਝ ਘਰਾਣਿਆਂ ਦਾ ਕਬਜ਼ਾ।
ਹੂੰ ਜੀ।
ਉਦੋਂ L1 ਸ਼ਾਇਦ ਕੁਝ ਐਸਾ ਲਾਇਸੈਂਸ ਸੀਗਾ ਨਾ ਜਿਹੜਾ, ਉਹਦਾ ਜ਼ਿਕਰ ਆਉਂਦਾ ਹੁੰਦਾ ਸੀਗਾ ਤੇ ਉਹਦੇ ਵਿੱਚ ਮਜੀਠੀਏ ਦਾ ਚਰਚਾ ਚੱਲਦਾ ਹੁੰਦਾ ਸੀਗਾ ਕਿ ਮਜੀਠੀਆ ਵੀ ਮਤਲਬ ਕਿ ਬਿਜ਼ਨਸ ਦੇ ਵਿੱਚ ਹੈ, ਚਰਚਾਵਾਂ ਚੱਲਦੀਆਂ ਸਨ ਉਸ ਵੇਲੇ।
ਹੂੰ ਜੀ। ਹੂੰ ਹੂੰ
ਹੁਣ ਇਹਨਾਂ ਨੇ ਉਸੇ ਚੀਜ਼ ਨੂੰ ਆਧਾਰ ਬਣਾਇਆ ਹੈ ਕਿ ਇਹਨਾਂ ਨੇ ਜਿਹੜਾ ਮਤਲਬ ਕਿ ਬਿਜ਼ਨਸ ਬਦਲਿਆ ਆਪਦਾ, ਫਿਰ ਉਹਦੇ 'ਚ ਚੜ੍ਹਾਈ ਕੀਤੀ ਤੇ ਇਹਨਾਂ ਦੀਆਂ ਕੰਪਨੀਆਂ ਦੇ ਥਰੂ ਲੈਣ ਦੇਣ ਦੇ ਨਾਲ ਹੀ ਗਾਂਹ ਜਿਹੜੀਆਂ ਸੰਪਤੀਆਂ ਨੇ, ਜਿਨ੍ਹਾਂ ਬਾਰੇ ਕਥਿਤ ਤੌਰ ਤੇ ਸਰਕਾਰ ਇਹ ਕਹਿੰਦੀ ਆ ਕਿ ਮਜੀਠੀਏ ਨੇ ਗਲਤ ਢੰਗ ਨਾਲ ਬਣਾਈਆਂ ਨੇ, ਇਹਨਾਂ ਪ੍ਰਾਪਰਟੀਆਂ ਦਾ ਮੁੜ ਕੇ ਲੈਣ ਦੇਣ ਹੋਇਆ।
ਜੀ। ਹੂੰ ਜੀ ਜੀ। ਹੂੰ
ਆ ਜੇ ਰੌਲਾ ਤੇ ਗੁਲਾਟੀ ਐਦਾਂ ਕਹਿ ਲਓ ਕਿ ਮਜੀਠੀਏ ਦੇ ਨਜ਼ਦੀਕੀ ਫਿਰ, ਤੇ ਇਹ ਹੁਣ ਕਹਾਣੀ ਕਿੱਧਰ ਨੂੰ ਜਾਏਗੀ ਪਤਾ ਨਹੀਂ।
ਹੂੰ ਜੀ।
ਵੀ ਗੱਲ ਇਹ ਆ ਕਿ ਮਜੀਠੀਏ ਦੇ ਖਿਲਾਫ ਸ਼ਾਇਦ 120 ਵੀ 20 ਰੱਖਤੀ ਹੈ ਨਾ ਇਹਨਾਂ ਨੇ, ਧਾਰਾ ਇੱਕ ਹੋਰ ਲਾਤੀ ਹੈ ਨਾਲ, ਤੋ ਇਹ ਕਾਨੂੰਨੀ ਲੜਾਈ ਹੁਣ ਪਤਾ ਨਹੀਂ ਕਿਸ ਦਿਸ਼ਾ ਵੱਲ ਜਾਏਗੀ।
ਹੂੰ ਜੀ।
ਪਰ ਗੁਲਾਟੀ ਤਾਂ ਇਹਨਾਂ ਨੇ ਜਿਹੜਾ ਨਜ਼ਦੀਕੀ ਬੰਦਾ ਸੀ ਬਿਕਰਮ ਮਜੀਠੀਏ ਦਾ, ਉਹਨੂੰ ਇੱਕ ਵਾਰੀ ਤੇ ਰਗੜ ਦਿੱਤਾ ਭਾਈ।
ਹੂੰ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਡਟਵੈਰ ਜੀ ਕਹਿ ਰਹੇ ਨੇ ਕਿ ਮਲੂਕ ਸਾਹਿਬ ਦੱਸ ਸਕਦੇ ਨੇ ਭਾਈ ਮਜੀਠੀਆ ਸਾਹਿਬ ਦੇ ਬਾਰੇ ਤੇ ਖੈਰ।
ਨਹੀਂ, ਉਦੋਂ ਇਹ ਚਰਚਾਵਾਂ ਹੁੰਦੀਆਂ ਸਨ ਜੀ। ਦੇਖੋ ਕੰਮਾਂ ਕਰ ਸਰਕਾਰਾਂ 'ਚ ਉਹੀ ਹੈ ਨਾ, ਇਹਨਾਂ ਦੇ ਜਿਹੜੇ ਭਗਤ ਮੰਡਲੀ ਵਾਲੇ ਆ, ਉਹ ਕਹਿੰਦੇ ਤੁਸੀਂ ਫਲਾਣੇ ਦਾ ਪੱਖ ਲੈਂਦੇ ਹੋ, ਕੱਲਾ ਆਮ ਆਦਮੀ ਬੜਾ।
ਹੂੰ।
ਉਦੋਂ ਅਸੀਂ ਇਹਨਾਂ ਦੀਆਂ ਗੱਲਾਂ ਕਰਦੇ ਰਹੇ ਹਾਂ, ਅੱਜ ਵੀ ਕਰਦੇ ਹਾਂ ਕਿ ਉਸ ਟਾਈਮ ਆ ਉਹ ਚਰਚਾਵਾਂ ਸਨ, ਫਲਾਣੇ ਦਾ ਬਿਜ਼ਨਸ ਫਲਾਣੀ ਜਗ੍ਹਾ ਤੇ ਆ, ਫਲਾਣੇ ਦਾ ਫਲਾਣੀ ਜਗ੍ਹਾ ਤੇ ਆ, ਬਥੇਰਾ ਕੁਝ ਹੋਇਆ ਉਸ ਟਾਈਮ ਵੀ।
ਹੂੰ। ਜੀ। ਹੂੰ।
ਮੈਂ ਹਮੇਸ਼ਾ ਕਹਿੰਦਾ ਕਿ ਸਰਕਾਰਾਂ ਦੇ ਵਿੱਚ ਕੁਝ ਬੰਦੇ ਲਾਭ ਹਾਸਲ ਕਰਦੇ ਨੇ, ਬਹੁਤ ਵੱਡੇ ਪੱਧਰ ਤੇ ਗੇਮ ਖੇਡੀ ਜਾਂਦੀ ਹੈ ਜੀ।
ਬਿਲਕੁਲ। ਹੂੰ।
ਮਤਲਬ ਕਿ ਉਸ ਟਾਈਮ ਬਥੇਰਾ ਕੁਝ ਹੋਇਆ ਕਿ ਜਿੱਥੇ ਜ਼ਮੀਨ ਐਕਵਾਇਰ ਹੋਣੀ ਹੁੰਦੀ ਉੱਥੇ ਜਾ ਕੇ ਪਹਿਲਾਂ ਹੀ ਸੌਦੇ ਵੱਜ ਜਾਂਦੇ ਸਨ, ਬਥੇਰਾ ਕੁਝ ਹੋਇਆ, ਉਦੋਂ ਵੀ ਬੋਲਦੇ ਰਹੇ, ਅੱਜ ਵੀ ਜੋ ਹਿਸਾਬ ਕਿਤਾਬ ਤੁਹਾਡੇ ਸਾਹਮਣੇ ਚੱਲਦਾ ਹੈ, ਚੁੱਪ ਹੁਣ ਵੀ ਨਹੀਂ ਮੰਨਦੇ ਆਪਾਂ।
ਜੀ। ਜੀ। ਹਾਂ, ਬਿਲਕੁਲ ਬਿਲਕੁਲ ਜੀ।
ਇੱਥੇ ਵੀ ਜੇ ਤੁਸੀਂ ਦੇਖੋਗੇ ਕੰਚਨਪ੍ਰੀਤ ਕੀ ਆ ਕਿ ਇੱਕ ਚਿਹਰਾ ਵੀ ਬਣ ਗਈ ਇਸ ਇਲੈਕਸ਼ਨ ਦੇ ਵਿੱਚ, ਪਹਿਲਾਂ ਕੌਣ ਜਾਣਦਾ ਸੀ?
ਹੂੰ। ਜੀ ਬਿਲਕੁਲ।
ਠੀਕ ਹੈ ਜੀ, ਇੱਕ ਜਦੋਂ ਬੰਦਾ ਪਬਲਿਕ ਫਿਗਰ ਬਣ ਜਾਂਦਾ ਹੈ, ਉਹਦੇ ਨਾਲ ਵੈਸੇ ਵੀ ਇੱਕ ਹਮਾਇਤੀ ਵਰਗ ਜੁੜਦਾ, ਅਕਾਲੀ ਆ ਗਏ, ਇੱਕ ਉਹ ਔਰਤ ਹੈ।
ਹੂੰ। ਜੀ।
ਆਪਣੇ ਇੱਥੇ ਬੁਰਾ ਸਮਝਿਆ ਜਾਂਦਾ ਹੈ ਕਿ ਜਦੋਂ ਕੋਈ ਇਦਾਂ ਦੀ ਲੜਾਈ ਹੋਵੇ, ਚਾਹੇ ਰਾਜਨੀਤਿਕ ਹੋਵੇ ਚਾਹੇ ਨਿੱਜੀ ਹੋਵੇ, ਕਿ ਉਹਦੇ 'ਚ ਧੀ ਭੈਣ ਨੂੰ ਨਹੀਂ ਘੜੀਸਿਆ ਜਾਂਦਾ।
ਜੀ।
ਇਸ ਚੀਜ਼ ਨੂੰ ਵੀ ਬੁਰਾ ਮੰਨਦੇ ਨੇ ਲੋਕ ਤੇ ਬੁਰਾ ਮਨਾ ਵੀ ਰਹੇ ਆ।
ਹੂੰ ਹੂੰ।
ਪਰ ਸਭ ਤੋਂ ਵੱਡੀ ਗੱਲ ਇਹ ਆ ਕਿ ਕੰਚਨਪ੍ਰੀਤ ਵਾਸਤੇ ਜਿਹੜੀ ਕੋਰਟ 'ਚ ਸੁਣਵਾਈ ਹੋਈ ਰਾਤ ਨੂੰ, ਹੁਣ ਲੋਕ ਇਹ ਵੀ ਕਹਿੰਦੇ ਕਿ ਵੇਖ ਲਓ ਅਕਾਲੀਆਂ 'ਚ ਦਮ।
ਜੀ ਬਿਲਕੁਲ।
ਤੇ ਸਭ ਤੋਂ ਵੱਡੀ ਗੱਲ ਇਹ ਆ ਕਿ ਅਕਾਲੀਆਂ ਲਈ ਇੱਕ ਜਿਹੜਾ ਪੋਜ਼ਿਟਿਵ ਮੈਸੇਜ ਹੈ ਉਹ ਇਹ ਗਿਆ ਕਿ ਆਪਦੇ ਬੰਦੇ ਨਾਲ ਖੜਦੇ ਕਿੱਦਾਂ ਯਾਰ।
ਜੀ। ਹੂੰ।
ਤੁਸੀਂ ਇਹ ਦੇਖੋ, ਇਹ ਤਾਂ ਫੈਕਟ ਹੈ ਵੈਸੇ, ਚਲੋ ਪਬਲਿਕ ਪਰਸੈਪਸ਼ਨ ਕਿੱਦਾਂ ਦੀ ਬਣ ਰਹੀ ਹੈ, ਕਿੱਦਾਂ ਅਗਾਂਹ ਜਾ ਕੇ ਬਦਲੇਗੀ, ਉਹ ਗੱਲ ਵੱਖਰੀ ਹੈ। ਪਰ ਜੇ ਤੁਸੀਂ ਦੇਖੋਗੇ ਤਾਂ ਇਹਨਾਂ ਦੀ ਲੀਗਲ ਟੀਮ ਯਾਰ ਤਗੜੀ ਹੈ, ਇਹ ਤਾਂ ਮੰਨਣਾ ਪਊਗਾ ਤੁਹਾਨੂੰ ਕਿ ਹਾਈ ਕੋਰਟ ਫਿਰ ਰਾਤ ਨੂੰ ਕੋਰਟ ਦੇ ਵਿੱਚ ਆ ਕੇ ਤੇ ਮਤਲਬ ਕਿ ਜ਼ਿਰ੍ਹਾ ਕਰਨੀ, ਲੰਮੀ ਚੌੜੀ ਜ਼ਿਰ੍ਹਾ ਹੋਈ ਹੈ, ਦੋ ਵਾਰੀ ਜ਼ਿਰ੍ਹਾ ਹੋਈ ਹੈ, ਤਾਂ ਕਹਿਣ ਦਾ ਮਤਲਬ ਇਹ ਹੈ ਕਿ ਉਹ ਇੱਕ ਮੈਸੇਜ ਤੇ ਜਾਂਦਾ ਹੀ ਹੈ।
ਜੀ ਬਿਲਕੁਲ। ਹੂੰ। ਜੀ ਜੀ। ਹੂੰ।
ਹੁਣ ਇਹ ਇਹਨਾਂ ਚੀਜ਼ਾਂ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹ ਕਿਸ ਤਰ੍ਹਾਂ ਕੰਮ ਕਰ ਰਹੀ ਹੈ, ਇਹ ਵੀ ਇੱਕ ਸੋਚਣ ਵਿਚਾਰਨ ਦਾ ਵਿਸ਼ਾ ਹੈ ਕਿ ਜੇ ਏਡੇ ਵੱਡੇ ਮਾਮਲੇ ਸੀਗੇ ਤਾਂ ਫਿਰ ਕੱਚੇ ਪੈਰੀਂ, ਜਿਵੇਂ ਆਪਾਂ ਕਹਿ ਦਿੰਦੇ ਪੰਜਾਬੀ 'ਚ, ਕਿਉਂ ਹੱਥ ਪਾ ਰਹੇ ਸੀ ਤੁਸੀਂ?
ਹੂੰ ਹੂੰ। ਜੀ।
ਸਾਰਾ ਕੁਝ ਉਲਟ ਪੁਲਟ ਹੋ ਗਿਆ ਹੁਣ ਤੇ ਫਿਰ ਇਹ ਫਾਇਦਾ ਕਿਉਂ ਹੋ ਰਿਹਾ ਹੈ? ਜੇ ਫਾਇਦਾ ਹੋ ਰਿਹਾ ਹੈ ਤਾਂ ਇਹ ਫਾਇਦਾ ਕੀ ਕਾਹਲੀ ਕਰਕੇ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅਕਾਲੀਆਂ ਨੂੰ ਬਚਾ ਰਹੀ ਹੈ, ਜਾਂ ਕੋਈ ਹੋਰ ਕਾਰਨ ਹੈ?
ਹੂੰ।
ਇਹ ਵੀ ਸਮਝਣ ਤੋਂ ਬਾਹਰੀ ਗੱਲ ਹੈ।
ਜਾਂ ਫਿਰ ਜਿਹੜੇ ਇਲਜ਼ਾਮ ਲਾਏ ਜਾ ਰਹੇ ਆ ਫਿਰ ਉਹ ਉਨੇ ਪੁਖਤਾ ਨਹੀਂ ਹੈ।
ਉਹੀ ਗੱਲ ਹੈ ਨਾ ਕਿ ਕੁਝ ਨਾ ਕੁਝ ਤੇ ਗਲਤ ਹੈ। ਤਾਂ ਇਹਦੇ ਵਿੱਚ ਸਾਰਿਆਂ ਚੋਂ ਜਿਹੜਾ ਨੁਕਸਾਨ ਵਾਲਾ ਪੱਖ ਹੈ ਨਾ, ਉਹ ਹੈ ਕਿ ਪੁਲਿਸ ਦੀ ਕ੍ਰੈਡੀਬਿਲਿਟੀ।
ਜੀ।
ਪੁਲਿਸ ਖਲਨਾਇਕ ਹੀ ਖਲਨਾਇਕ ਹੈ ਕਿ ਹਾਂ ਪਹਿਲਾਂ ਤੁਸੀਂ ਪਰਚਾ ਕੱਟਿਆ ਇੱਕ ਔਰਤ ਤੇ, ਫਿਰ ਤੁਸੀਂ ਉਹਨੂੰ ਫੜਿਆ, ਫਿਰ ਤੁਸੀਂ ਅਦਾਲਤ 'ਚ ਡਿੱਗ ਪਏ।
ਹੂੰ। ਜੀ।
ਪੁਲਿਸ ਦੀ ਕ੍ਰੈਡੀਬਿਲਿਟੀ ਦਾਅ ਤੇ ਲੱਗੀ ਪਈ ਹੈ ਸਭ।
ਹੂੰ। ਬਿਲਕੁਲ।
ਮੇਰੇ ਖਿਆਲ ਦੇ ਨਾਲ ਫਾਇਦਾ ਪਤਾ ਨਹੀਂ ਇਲੈਕਸ਼ਨ ਦੇ ਵਿੱਚ ਜਾ ਕੇ ਕਿਹਨੂੰ ਹੋਣਾ ਕਿਹਨੂੰ ਨਹੀਂ ਹੋਣਾਗਾ, ਪਰੰਤੂ ਨੁਕਸਾਨ ਜਿਹੜਾ ਹੈ ਪੰਜਾਬ ਪੁਲਿਸ ਦੀ ਜੋ ਕ੍ਰੈਡੀਬਿਲਿਟੀ ਆ, ਪੰਜਾਬ ਪੁਲਿਸ ਦੀ ਜਿਹੜੀ ਭਰੋਸੇਯੋਗਤਾ, ਉਹਨੂੰ ਜ਼ਰੂਰ ਹੋ ਰਿਹਾ ਵਾ।
ਜੀ। ਜੀ ਬਿਲਕੁਲ ਮੈਡਮ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਦੋਸਤੋ ਤੁਹਾਡੀ, ਸਾਰੇ ਦੋਸਤਾਂ ਦਾ ਧੰਨਵਾਦ ਜੀ। ਜਟਵੈੜ ਬਾਈ ਧੰਨਵਾਦ ਜੀ, ਦਲਜੀਤ ਸਿੰਘ ਜੀ, ਮਲੂਕ ਸਿੰਘ ਜੀ ਸ਼ੁਕਰੀਆ ਤੁਹਾਡਾ ਸਾਰੇ ਦੋਸਤਾਂ ਦਾ। ਜੋਰਾਵਰ ਢਿੱਲੋਂ ਸਾਹਿਬ ਬਹੁਤ ਸ਼ੁਕਰੀਆ ਜੀ। ਫਾਈਟਰ ਵੀਰ ਜੀ ਤੁਹਾਡਾ ਵੀ ਸ਼ੁਕਰੀਆ, ਮਿੱਤਰ ਕਹਦੇ ਕਿ ਕੰਮ ਤੇ ਜਾਂਦੇ ਜਾਂਦੇ ਅਸੀਂ ਤੁਹਾਡਾ ਪ੍ਰੋਗਰਾਮ ਸਵੇਰੇ ਸਵੇਰੇ ਸੁਣ ਰਹੇ ਹਾਂ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਜਸਵੀਰ ਸਿੰਘ ਜੀ, ਹਰਵਿੰਦਰ ਕੌਰ ਜੀ ਤੁਹਾਡਾ ਵੀ ਸਵਾਗਤ ਹੈ ਜੀ। ਸਾਰੇ ਦੋਸਤਾਂ ਦਾ ਧੰਨਵਾਦ। ਤੇ ਚਲੋ ਕੰਚਨਪ੍ਰੀਤ ਹੋਰਾਂ ਨੂੰ ਕਿੰਨਾ ਕੁ ਫਾਇਦਾ ਮਿਲਦਾ, ਕਿੰਨੀ ਕੁ ਸਪੋਰਟ ਮਿਲਦੀ ਤੇ ਦੇਖਣਾ ਪੈਣਾ
ਭਈ ਇਹ ਤਾਂ ਹੈ, ਦੇਖੋ ਸੁਖਮ ਸਾਹਿਬ, ਇਹਨਾਂ ਚੀਜ਼ਾਂ ਦਾ ਫਾਇਦਾ ਡੈਫੀਨਿਟਲੀ ਮਿਲਦਾ ਹੈ ਬੰਦੇ ਨੂੰ।
ਜੀ।
ਟਿਕਟ ਮਿਲ ਗਈ ਬੀਬੀ ਨੂੰ, ਕੋਡ ਆਫ ਕੰਡਕਟ ਦੇ ਵਿੱਚ ਫਿਰ ਹੁਣ 10-15 ਦਿਨ ਬੀਬੀ ਤੁਰ ਫਿਰ ਸਕਦੀ।
ਹੂੰ ਹੂੰ
ਹੁਣ ਛੇਤੀ ਕਿਤੇ ਪੁਲਿਸ ਹੱਥ ਵੀ ਨਹੀਂ ਪਾਵੇਗੀ, ਕਿਉਂਕਿ ਮਾਮਲਾ ਅਦਾਲਤ ਦੇ ਵਿੱਚ ਆ, ਕੁਝ ਚੀਜ਼ਾਂ ਚਾਰਾਜੋਈ ਚੋਂ ਗੁਜ਼ਰਦੀਆਂ ਨੇ, ਫੇਰ ਹੀ ਜਾ ਕੇ ਅੱਗੇ ਕਿਸੇ ਨਤੀਜੇ ਤੇ ਪਹੁੰਚਦੀਆਂ।
ਜੀ। ਹੂੰ ਜੀ।
ਤਾਂ ਕੰਚਨਪ੍ਰੀਤ ਪਹਿਲਾਂ ਤੇ ਆਪਦੇ ਇਲਾਕੇ ਤੱਕ ਸੀਮਤ ਸੀ, ਇਲਾਕਾ ਤੇ ਇਹਨਾਂ ਦਾ ਮਜੀਠਾ ਹੈ, ਲੜੇ ਆ ਕੇ Tarn Taran, ਤਾਂ ਉੱਥੋਂ ਮਤਲਬ ਕਿ ਐਂ ਹੁੰਦਾ ਕਈ ਵਾਰ ਦੇਖੋ ਸੂਤ ਆ ਜਾਂਦਾ।
ਹੂੰ ਜੀ।
ਅੱਜ ਕੰਚਨਪ੍ਰੀਤ ਦੀ ਜਿਹੜੀ ਕਹਿ ਲਓ ਕਿ ਰੀਚ ਹੈ ਉਹ ਪੰਜਾਬ ਪੱਧਰ ਦੀ ਹੈ।
ਜੀ ਪੰਜਾਬ ਬਿਲਕੁਲ।
ਇਹ ਤਾਂ ਝੁਠਲਾ ਨਹੀਂ ਨਾ ਸਕਦੇ ਤੁਸੀਂ, ਗਲਤ ਕੌਣ ਹੈ ਸਹੀ ਕੌਣ ਹੈ, ਉਹ ਤੇ ਚਲੋ ਹੁਣ ਕੋਰਟ ਨੇ ਨਿਰਣਾ ਕਰਨਾ ਹੈ, ਪਰ ਇਹ ਤੇ ਸਾਫ਼ ਹੈ ਨਾ, ਫੈਕਟ ਹੈ ਕਿ ਬਈ ਰੀਚ ਬਣ ਗਈ, ਪਛਾਣ ਬਣ ਗਈ ਬਿਲਕੁਲ।
ਹੂੰ ਜੀ। ਪਛਾਣ ਬਿਲਕੁਲ ਬਣ ਗਈ ਸਾਰੇ, ਬਿਲਕੁਲ ਜੀ ਬਿਲਕੁਲ। ਜੋਰਾਵਰ ਢਿੱਲੋਂ ਸਾਹਿਬ ਬਿਲਕੁਲ ਤੁਹਾਡੇ ਵਾਲੀ ਗੱਲ ਵੀ ਆਪਾਂ ਕਿਤੇ ਨਾ ਕਿਤੇ ਰੱਖ ਸਕਦੇ ਹਾਂ ਨਾਲ। ਇਹ ਕਹਿੰਦੇ ਕਿ ਮੁੱਕਦੀ ਗੱਲ ਇਹ ਹੈ ਕਿ ਪੁਲਿਸ ਨੇ ਆਪਣਾ ਹੋਮਵਰਕ ਚੰਗੀ ਤਰ੍ਹਾਂ ਨਹੀਂ ਕੀਤਾ। ਤੇ ਖੈਰ
ਦੇਖੋ ਇੱਕ ਨਾ ਜਿਵੇਂ ਅੱਜ ਵੀ ਮੈਨੂੰ ਕਿਸੇ ਪੱਤਰਕਾਰ ਸਾਥੀ ਨੇ ਭੇਜੀਆਂ ਸਾਰੀਆਂ ਚੀਜ਼ਾਂ ਕਿ ਆਹ ਦੇਖੋ ਜੀ ਇੱਦਾਂ ਉੱਦਾਂ, ਤਾਂ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਠੀਕ ਹੈ, ਪਰਚਾ ਆਪਣੀ ਜਗ੍ਹਾ ਹੈ, ਕੰਚਨਪ੍ਰੀਤ ਤੇ ਹੋ ਸਕਦਾ ਇਹ ਮਾਮਲਾ ਬਣ ਕੇ ਤੇ ਗਾਂਹ ਹੋ ਸਕਦਾ ਕੱਲ੍ਹ ਨੂੰ ਸਜ਼ਾ ਵੀ ਹੋ ਜਾਵੇ, ਠੀਕ ਹੈ ਨਾ ਜੀ।
ਹੂੰ ਹੂੰ ਜੀ।
ਪੁਲਿਸ ਦਾ ਮੁਕੱਦਮੇ ਦਾ ਕੋਈ ਪਤਾ ਨਹੀਂ ਹੁੰਦਾ, ਮੁਕੱਦਮਾ ਕਿੱਧਰ ਨੂੰ ਚਲੇ ਜਾਣਾ ਪਤਾ ਨਹੀਂ। ਪਰੰਤੂ ਇੱਕ ਹੁੰਦਾ ਗ੍ਰਿਫਤਾਰੀ ਦਾ ਪ੍ਰੋਸੀਜਰ।
ਹੂੰ
ਆਪਾਂ ਨੂੰ ਬਹੁਤ ਸਾਰੇ ਪੁਲਿਸ ਆਫੀਸਰ ਜਾਂ ਪੁਲਿਸ ਮਹਿਕਮੇ ਦੇ ਬੰਦੇ ਵੀ ਸੁਣਦੇ ਆ। ਗ੍ਰਿਫਤਾਰੀ ਦਾ ਪ੍ਰੋਸੀਜਰ ਜੇ ਤੁਸੀਂ ਫੋਲੋ ਨਹੀਂ ਨਾ ਕਰਦੇ, ਜਿੱਡਾ ਮਰਜ਼ੀ ਤਗੜਾ ਕੇਸ ਆ, ਉਸ ਕੇਸ ਦੀ ਡੰਡ ਲਹਿ ਜਾਂਦੀ ਆ।
ਹੂੰ ਜੀ।
ਤੁਹਾਨੂੰ ਯਾਦ ਆ ਜਦੋਂ ਸੁਖਨੈਬ ਸਿੱਧੂ ਨੂੰ ਫੜਿਆ ਸੀਗਾ ਇਹਨਾਂ ਨੇ, ਪੱਤਰਕਾਰ ਨੂੰ, ਗ੍ਰਿਫਤਾਰੀ ਦਾ ਪ੍ਰੋਸੀਜਰ, ਨਛੱਤਰ ਗਿੱਲ ਗ੍ਰਿਫਤਾਰੀ ਦਾ ਪ੍ਰੋਸੀਜਰ, ਚੈਲੰਜ ਉਹਨੂੰ ਹੀ ਕੀਤਾ ਗਿਆ ਨਾ।
ਹੂੰ ਪ੍ਰੋਸੀਜਰ ਬਿਲਕੁਲ। ਹੂੰ
ਇੱਥੇ ਵੀ ਗ੍ਰਿਫਤਾਰੀ ਦਾ ਪ੍ਰੋਸੀਜਰ ਜਿਹੜਾ ਹੁੰਦਾ ਕਿ ਤੁਸੀਂ ਵਾਧਾ ਜੁਰਮ ਕਰਨਾ ਹੈ, ਵਾਧਾ ਜੁਰਮ ਐਦਾਂ ਨਹੀਂ ਕਰ ਸਕਦੇ।
ਜੀ।
ਜਾਂ ਫਿਰ ਇੱਕ ਵੱਡੀ ਗੱਲ ਇਹ ਹੁੰਦੀ ਹੈ ਕਿ ਕਿਸੇ ਵੀ ਔਰਤ ਨੂੰ ਦਿਨ ਛਿਪੇ ਤੋਂ ਬਾਅਦ ਤੁਸੀਂ ਫੜ ਨਹੀਂ ਸਕਦੇ।
ਹੂੰ ਹੂੰ ਦੇਖੋ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਟੈਕਨੀਕਲੀ, ਪਰ ਦੇਖੋ।
ਹਾਂ, ਉਹੀ ਮੈਂ ਕਹਿ ਰਿਹਾ ਨਾ ਕਿ ਗ੍ਰਿਫਤਾਰੀ ਦਾ ਵੀ ਇੱਕ ਪ੍ਰੋਸੀਜਰ ਹੈ, ਤੇ ਜੇ ਤੁਸੀਂ ਉਸ ਪ੍ਰੋਸੀਜਰ ਨੂੰ ਹੀ ਫੋਲੋ ਨਹੀਂ ਕਰ ਪਾ ਰਹੇ ਚੰਗੇ ਢੰਗ ਦੇ ਨਾਲ, ਤਾਂ ਫਿਰ ਪੁਲਿਸ ਦੇ ਪ੍ਰੋਫੈਸ਼ਨਲਿਜ਼ਮ ਤੇ ਵੀ ਸਵਾਲ ਉੱਠਣਗੇ, ਠੀਕ ਹੈ ਨਾ ਜੀ।
ਹੂੰ ਜੀ। ਜੀ।
ਉਹਦੇ ਤੇ ਸਵਾਲ ਉੱਠਣਗੇ ਕਿ ਕਿਉਂ ਤੁਸੀਂ ਕਿਸੇ ਦੀ ਚਾਬੀ ਤੇ ਚੱਲ ਰਹੇ ਹੋ ਨਾ, ਰਿਮੋਟ ਤੇ ਚੱਲ ਰਹੇ ਹੋ ਨਾ, ਕਿ ਕਾਹਲੀ 'ਚ ਤੁਹਾਨੂੰ ਇਹ ਕਦਮ ਚੁੱਕਣੇ ਪੈਂਦੇ ਆ।
ਹੂੰ
ਤਾਂ ਫਿਰ ਅਦਾਲਤ ਇਹਨਾਂ ਚੀਜ਼ਾਂ ਨੂੰ ਨਹੀਂ ਦੇਖਦੀ ਕਿ ਤੁਹਾਨੂੰ ਪਰਦੇ ਦੇ ਪਿੱਛੋਂ ਕੌਣ ਸੰਕੇਤ ਦੇ ਰਿਹਾ, ਕੌਣ ਸੰਦੇਸ਼ ਦੇ ਰਿਹਾ।
ਹੂੰ
ਨਹੀਂ, ਅਦਾਲਤ ਨੇ ਜੋ ਰਿਕਾਰਡ ਤੇ ਚੀਜ਼ਾਂ ਨੇ ਉਹਦੇ ਆਧਾਰ ਤੇ ਫੈਸਲੇ ਕਰਨੇ ਹੁੰਦੇ ਆ ਜੀ।
ਜੀ। ਫੈਸਲਾ ਲੈਣਾ ਜੀ ਮਿੰਟੂ ਜੀ।
ਕਿਉਂਕਿ ਦੇਖੋ ਇਹਦੇ ਵਿੱਚ ਤੇ ਕੋਰਟ ਨੇ ਸਾਫ਼ ਕਿਹਾ ਪੁਲਿਸ ਨੂੰ ਕਿ ਜੇ ਤੁਸੀਂ ਬਾਜ ਨਾ ਆਏ, ਅਗਾਂਹ ਅਸੀਂ ਕਾਰਵਾਈ ਕਰ ਦਿਆਂਗੇ ਤੁਹਾਡੇ ਤੇ।
ਹੂੰ
ਯਾਨੀ ਨਾ ਸਿਰਫ ਗ੍ਰਿਫਤਾਰੀ ਨਜਾਇਜ਼ ਪਾਈ ਗਈ, ਗੈਰ ਸੰਵਿਧਾਨਕ ਪਾਈ ਗਈ, ਬਲਕਿ ਪੁਲਿਸ ਨੂੰ ਵਾਰਨ ਕੀਤਾ ਗਿਆ, ਚੇਤਾਵਨੀ ਦਿੱਤੀ ਗਈ ਕਿ ਜੇ ਤੁਸੀਂ ਹੁਣ ਵੀ ਪਰੇਸ਼ਾਨ ਕਰਨਾ ਨਾ ਛੱਡਿਆ ਤੇ ਤੁਹਾਡੇ ਤੇ ਕਾਰਵਾਈ ਕੀਤੀ ਜਾ ਸਕਦੀ ਹੈ।
ਜੀ। ਹੂੰ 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 ਬਿਲਕੁਲ, ਉਲਟਾ ਪੈਂਦਾ ਹੋ ਗਿਆ ਇੱਥੇ ਕੰਮ ਇੱਕ ਤਰ੍ਹਾਂ ਨਾਲ।
ਤਾਂ ਤੁਸੀਂ ਦੇਖੋ ਨਾ ਪੁਲਿਸ ਦੀ। ਹਾਂਜੀ ਹਾਂਜੀ ਬਿਲਕੁਲ।